ਸਭ ਤੋਂ ਪਹਿਲਾਂ ਤਾਂ ਸਾਰੇ ਹੀ ਅਧਿਆਪਕ ਸਾਹਿਬਾਨਾਂ ਦਾ ਧੰਨਵਾਦ ਕਰਨਾ ਚਾਹਣਾ, ਜਿਨ੍ਹਾਂ ਨੇ ਸਾਨੂੰ ਇੱਥੇ ਆਉਣ ਦਾ ਮੌਕਾ ਦਿੱਤਾ, ਜਿਨ੍ਹਾਂ ਨੇ ਸਾਨੂੰ ਫੋਨ ਕੀਤਾ ਕਿ ਤੁਸੀਂ ਸਾਡੇ ਸਕੂਲ ਦੇ ਵਿੱਚ ਆ ਕੇ ਇਹ ਜਿਹੜਾ ਪਲੇ ਆ ਕਰੋ। ਮੈਂ ਤੁਹਾਨੂੰ ਆਪਣੇ ਬਾਰੇ ਦੱਸਣਾ ਚਾਹਣਾ। ਮੇਰਾ ਨਾਮ ਜੁਝਾਰ ਸਿੰਘ ਹੈ ਤੇ ਮੇਰਾ ਇੱਕ ਸਾਥੀ ਅਰਸ਼ਦੀਪ ਸਿੰਘ। ਅਸੀਂ ਦੋਨੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਸਟੂਡੈਂਟ ਹਾਂ। ਮੈਂ ਉੱਥੇ ਥੀਏਟਰ ਕਰ ਰਿਹਾ, ਥੀਏਟਰ ਦੀ ਗ੍ਰੈਜੂਏਸ਼ਨ, ਤੇ ਮੇਰਾ ਸਾਥੀ ਬੀਟੈਕ ਕਰ ਰਿਹਾ ਮਕੈਨੀਕਲ ਦੇ ਵਿੱਚ। ਸਾਡਾ ਜਿਹੜਾ ਮਕਸਦ ਹੈ ਉਹ ਵੱਖ-ਵੱਖ ਸਕੂਲਾਂ ਦੇ ਵਿੱਚ ਜਾਣ ਦਾ ਇਹ ਹੈ ਕਿ ਅਸੀਂ ਸਮਾਜ ਦੇ ਵਿੱਚ ਜਿਹੜੀਆਂ ਵੀ ਅਲਾਮਤਾਂ ਫੈਲੀਆਂ ਨੇ, ਉਹਨਾਂ ਖਿਲਾਫ ਅਸੀਂ ਜਿੰਨਾ ਕੁ ਵੀ ਕਰ ਸਕਦੇ ਹਾਂ, ਆਪਣੀ ਕਲਾ ਰਾਹੀਂ ਲੋਕਾਂ ਨੂੰ ਜਾਗਰੂਕ ਕਰ ਸਕਦੇ ਹਾਂ, ਅਸੀਂ ਉਹ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਜਿਹੜਾ ਇਹ ਨਸ਼ਾ ਹੈ, ਇਹਦੀ ਜੜ ਅੱਜ ਦੀ ਘੜੀ ਸਕੂਲਾਂ 'ਚੋਂ ਲੱਗ ਰਹੀ ਹੈ। ਸਾਰਿਆਂ ਨੂੰ ਪਤਾ ਹੈ, ਮੈਨੂੰ ਲੱਗਦਾ ਟੀਚਰ ਵੀ ਇਸ ਚੀਜ਼ ਤੋਂ ਜਾਣੂ ਨੇ, ਕਿਉਂਕਿ ਨਸ਼ਾ ਜਿਹੜਾ ਉਹ ਸਕੂਲਾਂ 'ਚ ਪਹੁੰਚ ਚੁੱਕਿਆ ਹੈ। ਛੋਟੇ ਛੋਟੇ ਬੱਚੇ, ਛੋਟੀਆਂ ਛੋਟੀਆਂ ਪੁੜੀਆਂ ਨੇ ਜਿਹੜੀਆਂ ਉਹ ਖਾਂਦੇ ਨੇ ਤੇ ਮਤਲਬ ਉਹ ਛੋਟੀ ਜਿਹੀ ਪੁੜੀ ਉੱਥੋਂ ਸਫ਼ਰ ਸ਼ੁਰੂ ਹੁੰਦਾ ਹੈ ਤੇ ਜਾ ਕੇ ਚਿੱਟੇ ਤੇ ਮੁੱਕਦਾ ਹੈ। ਬਹੁਤੀ ਗੱਲ ਨਹੀਂ ਕਰਦੇ, ਨਾਟਕ ਸ਼ੁਰੂ ਕਰਦੇ ਹਾਂ। ਤੁਹਾਨੂੰ ਮੈਂ ਥੋੜ੍ਹਾ ਜਿਹਾ ਨਾ ਨਾਟਕ ਦੇ ਨਾਲ ਨਾਲ ਥੀਏਟਰ ਬਾਰੇ ਜਾਣੂ ਕਰਾਉਣਾ ਚਾਹੁੰਦਾ, ਕਿਉਂਕਿ ਥੀਏਟਰ ਬਾਰੇ ਸਾਡੇ ਪਿੰਡਾਂ ਦੇ ਵਿੱਚ ਬਹੁਤੇ ਬੱਚੇ ਨਹੀਂ ਜਾਣਦੇ ਕਿ ਥੀਏਟਰ ਕੀ ਹੈ। ਪਿੰਡਾਂ 'ਚ ਥੀਏਟਰ ਨੂੰ ਹੋਰ ਹਿਸਾਬ ਨਾਲ ਦੇਖਿਆ ਜਾਂਦਾ ਹੈ ਤੇ ਮੈਂ ਥੋੜ੍ਹੀ ਜਿਹੀ ਜਾਣਕਾਰੀ ਥੀਏਟਰ ਬਾਰੇ ਦੇਣਾ ਚਾਹੁੰਦਾ। ਥੀਏਟਰ ਕੀ ਹੁੰਦਾ, ਤੁਹਾਡੇ ਲੈਵਲ 'ਤੇ ਸਮਝਾਉਣਾ ਚਾਹੁੰਦਾ ਵੀ ਥੀਏਟਰ ਕੀ ਹੁੰਦਾ ਹੈ। ਥੀਏਟਰ ਹੁੰਦਾ ਜਿਹੜੀਆਂ ਤੁਸੀਂ ਫਿਲਮਾਂ ਦੇਖਦੇ ਹੋ, ਜਿਹੜੀਆਂ ਵੀ ਫਿਲਮਾਂ ਦੇਖਦੇ ਹੋ, ਉਹਨਾਂ ਫਿਲਮਾਂ ਦੇ ਵਿੱਚ ਜਿਹੜੇ ਅਦਾਕਾਰ ਅਦਾਕਾਰੀ ਕਰਦੇ ਨੇ, ਕਰੈਕਟਰ ਕਰਦੇ ਨੇ, ਉਹ ਸਾਰੇ ਇੱਕ ਥੀਏਟਰ ਰਾਹੀਂ ਗੁਜ਼ਰੇ ਹੁੰਦੇ ਨੇ। ਉਹਨਾਂ ਨੇ ਕਦੇ ਨਾ ਕਦੇ ਜ਼ਿੰਦਗੀ ਦੇ ਵਿੱਚ ਥੀਏਟਰ ਕੀਤਾ ਹੁੰਦਾ ਹੈ ਤੇ ਉਹ ਗੁਜ਼ਰੇ ਹੁੰਦੇ ਨੇ ਥੀਏਟਰ ਦੇ ਵਿੱਚ। ਅਸੀਂ ਉਹੀ ਪੜ੍ਹਾਈ ਕਰ ਰਹੇ ਹਾਂ ਤੇ ਨਾਲ ਨਾਲ ਸਾਡਾ ਫਰਜ਼ ਬਣਦਾ ਕਿ ਸਮਾਜ ਦੇ ਵਿੱਚ ਫੈਲੀਆਂ ਅਲਾਮਤਾਂ, ਸਮਾਜ ਦੇ ਵਿੱਚ ਫੈਲੀਆਂ ਕੁਰੀਤੀਆਂ ਨੂੰ ਜਿਹੜਾ ਹੈ ਅਸੀਂ ਉਹ ਉਹਨਾਂ ਖਿਲਾਫ ਜਿੰਨਾ ਕੁ ਅਸੀਂ ਕਰ ਸਕਦੇ ਹਾਂ ਆਪਣੇ ਰਾਹੀਂ ਕਰੀਏ। ਤੋਂ ਬਹੁਤਾ ਸਮਾਂ ਨਹੀਂ ਲੈਂਦਾ ਤੁਹਾਡਾ। ਬਲਰਾਜ ਸਾਗਰ ਜੀ ਦਾ ਲਿਖਿਆ ਹੋਇਆ ਨਾਟਕ ਪੇਸ਼ ਹੈ, ਨਾਟਕ ਸੁਲਗਦੀ ਧਰਤੀ।
ਸੋ ਪੇਸ਼ ਹੈ ਨਾਟਕ ਸੁਲਗਦੀ ਧਰਤੀ।
ਮੇਰੇ ਪੁੱਤਰ ਮੈਨੂੰ ਭੁੱਲ ਗਏ ਨੇ, ਉਹ ਨਸ਼ਿਆਂ ਉੱਤੇ ਡੁੱਲ ਗਏ ਨੇ। ਸਿਵਿਆਂ ਦੇ ਰਸਤੇ ਖੁੱਲ ਗਏ ਨੇ, ਗਮੀਆਂ ਦੇ ਝੱਖੜ ਝੁੱਲ ਗਏ ਨੇ।
ਹੱਥ ਅੱਡਦੇ ਫਿਰਨ ਨਵਾਬ ਜੀ, ਮੇਰਾ ਨਾਂ ਤੇ ਪਤਾ ਪੰਜਾਬ ਜੀ। ਲਿਖੋ ਰਪਟ।
ਅੱਜ ਹਸਪਤਾਲ ਦੀਆਂ ਪੌੜੀਆਂ ਤੇ ਬੈਠਾ ਮੈਂ ਆਪਣੇ ਉਹਨਾਂ ਕਰਮਾਂ ਨੂੰ ਕੋਸ ਰਿਹਾ। ਕਰਮ ਕੋਈ ਤਕਦੀਰ ਨਹੀਂ, ਸਗੋਂ ਉਹ ਕਰਮ ਜਿਹੜੇ ਮੈਂ ਆਪਣੇ ਇਹਨਾਂ ਹੱਥਾਂ ਨਾਲ ਕੀਤੇ ਨੇ। ਅੱਜ ਹਸਪਤਾਲ ਦੀਆਂ ਪੌੜੀਆਂ ਤੇ ਬੈਠੇ ਨੂੰ ਮੈਨੂੰ ਸਾਡੇ ਪਿੰਡ ਵਾਲਾ ਸ਼ਿੰਦਾ ਚਾਚਾ ਬਹੁਤ ਯਾਦ ਆ ਰਿਹਾ, ਜਿਹੜਾ ਸਾਡੇ ਪਿੰਡ ਦੀਆਂ ਗਲੀਆਂ 'ਚ ਪਾਗਲ ਹੋਇਆ ਘੁੰਮਦਾ ਤੇ ਕਹਿੰਦਾ ਹੁੰਦਾ ਸੀ, ਓਏ ਓਏ ਦਾਰੂ ਨਾ ਪੀਓ, ਦਾਰੂ ਨਾ ਪੀਓ, ਓਏ ਤਾਂ ਡੈਣ ਹੁੰਦੀ ਐ, ਇਹ ਤਾਂ ਘਰਾਂ ਦੇ ਘਰ ਖਾ ਜਾਂਦੀ ਐ, ਦਾਰੂ ਨਾ ਪੀਓ, ਨਾ ਦਾਰੂ ਨਾ ਪੀਓ। ਖੈਰ, ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਕੌਣ ਆ ਤੇ ਇੱਥੇ ਆ ਹਸਪਤਾਲ ਦੀਆਂ ਪੌੜੀਆਂ 'ਚ ਬੈਠਾ ਕੀ ਕਰ ਰਿਹਾ। ਤਾਂ ਆਓ ਆਓ ਸੁਣਾਉਣਾ ਮੈਂ ਤੁਹਾਨੂੰ ਇਸ ਦੀ ਕਹਾਣੀ। ਸੁਣੋ ਕਹਾਣੀ ਸਾਹਾਂ ਦੀ, ਸਿਵਿਆਂ ਵੱਲ ਜਾਂਦੇ ਰਾਹਾਂ ਦੀ, ਮੇਰੇ ਦੇਸ਼ ਦੇ ਡੁੱਬਦੇ ਸਾਹਾਂ ਦੀ ਸੁਣੋ ਕਹਾਣੀ।
ਸੁਣੋ ਕਹਾਣੀ ਸਾਹਾਂ ਦੀ, ਮੇਰੇ ਦੇਸ਼ ਨੂੰ ਜਾਂਦੇ ਰਾਹਾਂ ਦੀ, ਸਿਵਿਆਂ ਨੂੰ ਜਾਂਦੇ ਰਾਹਾਂ ਦੀ, ਸੁਣੋ ਕਹਾਣੀ ਸਾਹਾਂ ਦੀ।
ਮੇਰਾ ਨਾਂ ਗੁਰਮੇਲ ਸਿੰਘ ਹੈ। ਮੇਰਾ ਜਨਮ ਇੱਕ ਕਿਸਾਨ ਪਰਿਵਾਰ ਬਾਪੂ ਪੰਜਾਬ ਸਿੰਘ ਦੇ ਘਰ ਵਿੱਚ ਹੋਇਆ। ਘਰ ਵਿੱਚ ਇੱਕ ਮੇਰੀ ਮਾਂ ਤੇ ਮੇਰਾ ਛੋਟਾ ਭਰਾ ਹੈ। ਸਾਡੀ ਮਾਂ ਸਾਡੇ ਦੋਹਾਂ ਭਰਾਵਾਂ ਤੋਂ ਤੰਗ ਆ ਕੇ ਵਿਚਾਰੀ ਸਾਨੂੰ ਪਹਿਲਾਂ ਹੀ ਛੱਡ ਕੇ ਚਲੀ ਗਈ। ਹਾਂ, ਹੋਰ ਉਹ ਕਰਦੀ ਵੀ ਕੀ? ਅਸੀਂ ਦੋਹਾਂ ਨੇ ਕੋਈ ਸੁੱਖ ਵੀ ਤਾਂ ਨਹੀਂ ਸੀ ਦਿੱਤਾ ਉਸ ਨੂੰ। ਜਵਾਨੀ ਦੀ ਦਹਿਲੀਜ਼ 'ਚ ਪੈਰ ਧਰਦਿਆਂ ਹੀ ਮੇਰੇ ਪੈਰ ਲੜਖੜਾ ਗਏ। ਮੈਂ ਬੁਰੀ ਸੰਗਤ ਦਾ ਸ਼ਿਕਾਰ ਹੋ ਗਿਆ। ਸਕੂਲੋਂ ਭੱਜ ਜਾਂਦਾ ਤੇ ਜਾ ਕੇ ਸਿਵਿਆਂ 'ਚ ਬੈਠ ਜਾਂਦਾ। ਸਿਵਿਆਂ 'ਚ ਮੇਰੇ ਆੜੀ ਪਹਿਲਾਂ ਹੀ ਬੈਠੇ ਹੁੰਦੇ। ਅਸੀਂ ਸੁਲਫਾ ਮਲ ਮਲ ਕੇ, ਸੁਲਫਾ ਮਲ ਮਲ ਕੇ ਅਸੀਂ ਸਿਗਰਟਾਂ 'ਚ ਭਰ ਲੈਂਦੇ ਤੇ ਉਹਨਾਂ ਦੇ ਕਸ਼ ਖਿੱਚਦੇ। ਸੁਲਫੇ ਦਾ ਧੂੰਆਂ, ਸੁਲਫੇ ਦਾ ਧੂੰਆਂ ਜਦੋਂ ਮੇਰੀ ਨਾੜ ਨਾੜ ਵਿੱਚ ਦੀ ਹੋ ਕੇ ਮੇਰੇ ਦਿਮਾਗ ਤੱਕ ਪਹੁੰਚਦਾ ਤਾਂ ਮੈਨੂੰ ਲੱਗਦਾ ਕਿ ਇਸ ਤੋਂ ਵਧੀਆ ਸਵਰਗ ਹੋਰ ਨਹੀਂ ਹੋ ਸਕਦਾ। ਪਰ ਮੈਂ ਭੁੱਲ ਗਿਆ ਸੀ, ਪਰ ਮੈਂ ਭੁੱਲ ਗਿਆ ਸੀ ਕਿ ਜਿਹੜੇ ਰਾਹਾਂ ਨੂੰ ਮੈਂ ਸਵਰਗ ਦਾ ਰਾਹ ਸਮਝਦਾ, ਉਹੀ ਇੱਕ ਦਿਨ ਮੇਰੇ ਲਈ ਨਰਕ ਦਾ ਦੁਆਰ ਬਣ ਗਿਆ।
ਤੁਹਾਡੇ ਵਾਂਗੂ ਸਕੂਲ 'ਚ ਪੜ੍ਹਦਾ ਮੈਂ ਬੁਰੀ ਸੰਗਤ ਦਾ ਸ਼ਿਕਾਰ ਹੋ ਗਿਆ। ਮੈਂ ਨਸ਼ੇ ਕਰਨ ਲੱਗ ਪਿਆ। ਹੁਣ ਨਸ਼ੇ ਕਰਕੇ ਮੈਂ ਬਾਹਰ ਲੜਾਈ ਝਗੜਾ ਕਰਦਾ ਤੇ ਘਰੇ ਮੇਰੇ ਉਲਾਂਭੇ ਵੀ ਆਉਣੇ ਸ਼ੁਰੂ ਹੋ ਗਏ ਸੀ। ਆਹ ਦੇਖ ਲੈ, ਆਹ ਦੇਖ ਲੈ ਭਾਈ ਗੁਰਨਾਮ ਕੁਰੇ, ਆਹ ਦੇਖ ਲੈ, ਹੈਂ, ਆਹ ਦੇਖ ਲੈ ਭਾਈ ਆਪਦੇ ਜੀਜੇ ਦੀ ਕਰਤੂਤ ਆ। ਐਡਾ ਵੱਡਾ ਪੱਕਾ ਡਲਾ ਮਾਰ ਕੇ ਮੇਰੇ ਪੁੱਤ ਦਾ ਸਿਰ ਪਾੜਤਾ ਭਾਈ। ਹਾਂ, ਸਾਂਭ ਲਓ ਭਾਈ, ਹੈਂ, ਹਾਂ ਹਾਂ, ਸਾਂਭ ਲਓ ਜੇ ਸਾਂਭ ਹੁੰਦਾ ਤਾਂ, ਨਹੀਂ ਵੱਡਾ ਹੋ ਕੇ ਤੁਹਾਨੂੰ ਔਖਾ ਕਰੂਗਾ। ਹਾਂ, ਸਾਂਭ ਲਓ। ਹਾਂ, ਦੇਖ ਲਓ ਲੋਕੋ, ਦੇਖ ਲਓ, ਦੇਖ ਲਓ, ਕਹੇ ਜੀ ਕੁਲੈਹਣੀ ਔਲਾਦ ਜੰਮੀ ਐ ਇਹਨਾਂ ਨੇ। ਉਹ ਤਾਂ ਉਲਾਂਭਾ ਦੇ ਕੇ ਚਲੀ ਜਾਂਦੀ ਤੇ ਮੇਰੀ ਮਾਂ ਮੇਰੇ ਮਗਰ ਪੈ ਜਾਂਦੀ। ਵੇ ਕਪੁੱਤਾ, ਵੇ ਕਿਉਂ ਤੂੰ ਸਾਨੂੰ ਮਾਰਨੇ ਕੀਤਾ? ਵੇ ਤੇਰਾ ਪਿਓ ਤੈਨੂੰ ਪੜ੍ਹਾਈ ਜਾਂਦਾ, ਵੇ ਲਿਖਾਈ ਜਾਂਦਾ, ਵੇ ਉਹਨੇ ਤਾਂ ਕਦੇ ਕਿਸੇ ਕੰਮ ਧੰਦੇ ਵੀ ਨਹੀਂ ਲਾਇਆ ਵੀ ਤੂੰ ਚਾ ਪੜ੍ਹ ਲੇਗਾ ਤੇ ਤੇਰਾ ਕੁਝ ਬਣ ਜੂਗਾ। ਤੇ ਤੂੰ ਵੇ ਕਪੁੱਤਾ, ਤੂੰ ਸਾਰੇ ਪਿੰਡ 'ਚ ਥੂ ਥੂ ਕਰਾਈ ਜਾਣਾ ਰਹਿਣਾ ਤੂੰ। ਸਾਡੇ ਤੇ ਇਹਨਾਂ ਗੱਲਾਂ ਦਾ ਕੋਈ ਅਸਰ ਨਹੀਂ ਸੀ ਹੁੰਦਾ, ਸਗੋਂ ਸਾਨੂੰ ਤਾਂ ਇਉਂ ਲੱਗਦਾ ਸੀ ਕਿ ਪੜ੍ਹ ਲਿਖ ਕੇ ਅਸੀਂ ਲੈਣੇ ਕੀ ਹੈ। ਸਾਰੀ ਦਿਹਾੜੀ ਸਿਗਰਟਾਂ ਪੀਣੀਆਂ ਤੇ ਸ਼ਾਮ ਨੂੰ ਘਰ ਦੀ ਕੱਢੀ ਦਾ ਦੌਰ ਸ਼ੁਰੂ ਹੋ ਜਾਂਦਾ। ਸਾਡਾ ਨਾ ਇੱਕ ਸੀਰੀ ਹੁੰਦਾ ਸੀ, ਭਿੰਦੀ ਨਾਂ ਸੀ ਉਹਦਾ, ਪਤੰਦਰ ਦਾਰੂ ਬੜੀ ਕਮਾਲ ਦੀ ਕੱਢਦਾ ਹੁੰਦਾ ਸੀ। ਇਹ ਜਿਹੜਾ ਭਿੰਦੀ ਸੀ ਨਾ, ਇਹ ਜ਼ਿੰਦਗੀ 'ਚ ਭਲਵਾਨ ਬਣਨਾ ਚਾਹੁੰਦਾ ਸੀ, ਪਰ ਆ ਘਰ ਦੀਆਂ ਤੰਗੀਆਂ ਤੁਰਸ਼ੀਆਂ ਕਰਕੇ ਭਲਵਾਨ ਨਾ ਬਣ ਸਕਿਆ। ਹੁਣ ਜਦੋਂ ਦਾਰੂ ਭਿੰਦੀ ਦੇ ਦਿਮਾਗ ਨੂੰ ਚੜ੍ਹ ਜਾਂਦੀ ਤਾਂ ਉਹ ਸਾਨੂੰ ਆਪਣੀ ਝੂਠੀ ਭਲਵਾਨੀ ਦੇ ਕਿੱਸੇ ਉਹੀ ਸੁਣਾਈ ਜਾਂਦਾ ਰਹਿੰਦਾ। ਆ ਦੇਖ ਲੈ ਬਈ ਛੋਟਿਆ ਹੈ, ਉਹ ਬਈ ਉਦੋਂ ਆਪਣੇ ਪਿੰਡ ਹੁੰਦੀ ਤੀ ਛਿੰਝ, ਉਹ ਛੋਟਿਆ ਛਿੰਝ ਹੁੰਦੀ ਐ, ਉਹ ਵੱਡੇ ਵੱਡੇ ਪਹਿਲਵਾਨ ਹਮ ਮੇਰੇ ਵਰਗੇ ਹੈਂ ਗੋਲ ਕਰਦੇ ਹੁੰਦੇ ਐ। ਹਾਂ ਛੋਟਿਆ, ਉਦੋਂ ਨਾ ਆ ਆਪਣੇ ਸਰਾਜ ਵਾਲੇ ਕੋਚੀ ਪਹਿਲਵਾਨ ਦੀ ਬਈ ਬੜੀ ਚੜ੍ਹਾਈ ਸੀ ਬਈ, ਬੜੀ ਚੜ੍ਹਾਈ ਸੀ ਛੋਟਿਆ। ਬਈ ਕੋਚੀ ਨੇ ਤਾਂ ਆਪਣੇ ਪਿੰਡ ਜਾਣ ਸਾਰ ਮੈਦਾਨ ਚ ਗੱਡਤੀ ਝੰਡੀ ਆ ਪੂਰੇ 101 ਪ੍ਰੀਆਂ ਦੀ। ਉਹ ਡਰਦਾ ਕੋਈ ਝੰਡੀ ਵਾਲੀ ਨਾ ਝਾਕੇ। ਫਿਰ ਛੋਟਿਆ ਮੈਂ ਵੀ ਬੈਠਾ ਸੀ ਆ ਇੱਕ ਪਾਸੇ ਤੁਰਲੇ ਵਾਲੀ ਪੱਗ ਜੀ ਬੰਨ੍ਹੀ ਹੈ। ਹਾਂ, ਮੈਨੂੰ ਆਪਣੇ ਪਿੰਡ ਵਾਲੇ ਕਹਿੰਦੇ ਚੱਲ ਵੀ ਭਿੰਦੀ, ਚੱਲ ਵੀ ਭਿੰਦੀ, ਚੱਲ ਵੀ ਭਿੰਦੀ। ਉਹ ਮੈਂ ਕਿਹਾ ਰਹਿਣ ਦੋ ਤੁਸੀਂ, ਰਹਿਣ ਦੋ, ਐਵੇਂ ਕਾਹਨੂੰ ਗੋਡੇ ਕਟਾ ਲਓਗੇ ਮੇਰੇ ਤੇ ਜਵਾਕ ਤੇ, ਰਹਿਣ ਦੋ। ਪਰ ਨਹੀਂ, ਪਿੰਡ ਵਾਲੇ ਕਹਿੰਦੇ ਚੱਲ ਵੀ ਭਿੰਦੀ, ਚੱਲ ਵੀ ਭਿੰਦੀ, ਚੱਲ ਵੀ ਭਿੰਦੀ। ਲੈ ਬਈ ਛੋਟਿਆ, ਮੈਂ ਤਾਂ ਮਾਰਿਆ ਕੁੜਤਾ ਚਾਦਰਾ ਜਿਹਾ ਲਾਹ ਕੇ ਤੇ ਬਈ ਵੜ ਗਿਆ ਵਿੱਚ ਮੈਦਾਨ ਦੇ। ਉਹ ਮੈਦਾਨ 'ਚ ਜਾ ਕੇ ਨਾ ਛੋਟਿਆ, ਜਦੋਂ ਕੋਚੀ ਭਲਵਾਨ ਨੇ ਦੇਖੇ ਮੇਰੇ ਆ ਫਰਕ ਦੇ ਡੌਲੇ ਜੇ, ਓਏ ਉਹਦੀਆਂ ਤਾਂ ਕੱਛਾਂ ਥਾਈਂ ਧਰੇੜੀਆਂ ਛੁੱਟ ਗਈਆਂ।
ਛੋਟਿਆ, ਮੈਂ ਤਾਂ ਫੜ ਲਿਆ ਕੋਚੀ ਭਲਵਾਨ ਬਾਈ ਧੌਣ ਤੋਂ। ਏ ਆ ਸੀ ਉਹ ਛੋਟਿਆ ਕੋਚੀ ਤਾਂ ਮਾਰੇ ਚੀਕਾਂ, ਉਹ ਤਾਂ ਭੱਜੇ ਆਈ ਨਹੀਂ ਵੀ ਚੱਲ। ਇਹ ਜਿਹੜਾ ਭਿੰਦੀ ਸੀ ਨਾ, ਇਹਦੀ ਇੱਕ ਗੱਲ ਮਾੜੀ ਸੀ, ਇਹ ਸ਼ਰਾਬ ਬਹੁਤ ਪੀਂਦਾ ਸੀ ਤੇ ਇਹਦੀ ਇਸੇ ਆਦਤ ਤੋਂ ਤੰਗ ਆ ਕੇ ਇਹਦੀ ਘਰ ਵਾਲੀ ਇਹਨੂੰ ਛੱਡ ਕੇ ਚਲੀ ਗਈ, ਪਿੰਡ ਦੇ ਕਿਸੇ ਦਾਨੀ ਦਲਾਲ ਨਾਲ ਭੱਜ ਗਈ। ਹੁਣ ਜਦੋਂ ਕਦੇ ਵੀ ਭਿੰਦੀ ਗਲੀ 'ਚ ਕੁੱਤਾ ਦੇਖਦਾ ਤਾਂ ਉੱਚੀ ਉੱਚੀ ਬੋਲਣ ਲੱਗ ਪੈਂਦਾ, ਬਈ ਬਾਈ ਗੁਰਮੇਲ, ਉਹ ਜਾਂਦਾ ਹੈ, ਉਹ ਜਾਂਦਾ ਬਾਈ ਦਾਨੀ ਕੁੱਤਾ, ਉਹ ਜਾਂਦਾ ਬਾਈ ਦਾਨੀ ਕੁੱਤਾ, ਉਹ ਜਾਂਦਾ ਮੇਰਾ ਘਰ ਉਜਾੜ ਕੇ, ਉਹ ਜਾਂਦਾ। ਇੱਕ ਦਿਨ ਰਾਤ ਦੀ ਪੀਤੀ ਦਾਰੂ ਦਾ ਨਸ਼ਾ ਹਜੇ ਉਤਰਿਆ ਨਹੀਂ ਸੀ, ਮੈਂ ਸ਼ਿੰਦੇ ਚਾਚੇ ਦੇ ਕੋਠੇ 'ਚ ਗਿਆ। ਸ਼ਿੰਦਾ ਚਾਚਾ ਉੱਚੀ ਉੱਚੀ ਰੋ ਰਿਹਾ ਸੀ। ਓਏ ਪੁੱਤ ਗੁਰਮੇਲ, ਓਏ ਆਪਾਂ ਪੱਟੇ ਗਏ ਪੁੱਤ ਓਏ, ਆ ਰਾਤੀ ਭਿੰਦੀ ਕੁੱਤਿਆਂ ਦੀ ਡਾਰ ਮਗਰ ਭੱਜਿਆ ਜਾਂਦਾ ਸੀ, ਆ ਖੂਹ 'ਚ ਡਿੱਗ ਪਿਆ ਤੇ ਡਿੱਗਦੇ ਸਾਰ ਹੀ ਪੂਰਾ ਹੋ ਗਿਆ ਪੁੱਤ ਓਏ, ਪੂਰਾ ਹੋ ਗਿਆ। ਭਿੰਦੀ ਦੀ ਮੌਤ ਤੋਂ ਬਾਅਦ ਅਸੀਂ ਹੋਰ ਵੀ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ। ਅਸੀਂ ਦਿਨ ਰਾਤ ਇੱਕ ਕਰਤੀ ਸੀ। ਉਧਰ ਸਾਡੇ ਦੋਹਾਂ ਭਰਾਵਾਂ ਤੋਂ ਤੰਗ ਆ ਕੇ ਮੇਰੀ ਬੇਬੇ ਬਿਮਾਰ ਰਹਿਣ ਲੱਗ ਪਈ ਸੀ। ਬਾਪੂ ਨੇ ਖੇਤੀ ਕਰਨੀ ਛੱਡ ਦਿੱਤੀ, ਸਾਰੀ ਜ਼ਮੀਨ ਚੱਕੀ ਤੇ ਠੇਕੇ ਤੇ ਦੇ ਦਿੱਤੀ। ਹੁਣ ਜਿਹੜਾ ਠੇਕਾ ਆਉਂਦਾ, ਉਹ ਮੈਂ ਤੇ ਮੇਰਾ ਭਰਾ ਲਾਲੀ ਲੜ ਝਗੜ ਕੇ ਅਸੀਂ ਖੋਹ ਕੇ ਚਿੱਟਾ ਪੀ ਜਾਂਦੇ। ਹੁਣ ਇੱਕ ਦਿਨ ਅਜਿਹਾ ਆਇਆ ਕਿ ਸਾਡੀ ਜੇਬ 'ਚ ਕੋਈ ਪੈਸਾ ਨਹੀਂ ਸੀ ਤੇ ਅਸੀਂ ਬਾਪੂ ਤੋਂ ਜ਼ਮੀਨ ਦੀ ਮੰਗ ਵੀ ਕਰਨੀ ਸ਼ੁਰੂ ਕਰ ਦਿੱਤੀ। ਉਹ ਬਾਪੂ, ਆਹ ਗੱਲ ਸੁਣ ਲਾ ਬਾਈ ਮੇਰੀ ਕੰਨ ਖੋਲ੍ਹ ਕੇ, ਆ ਤੇਰੀ ਤਾਂ ਹੁਣ ਅੱਧੀ ਲੰਘ ਗਈ ਤੇ ਅੱਧੀ ਰਹਿ ਗਈ, ਤੇਰਾ ਕੀ ਪਤਾ ਨਾਲੇ ਕਦੋਂ ਪਟਾਕਾ ਪੈ ਜੇ, ਸਿਵਿਆਂ 'ਚ ਲੱਤਾਂ ਨੇ ਤੇਰੀਆਂ। ਓਏ ਜ਼ਮੀਨ ਸਾਡੇ ਨਾਂ ਕਰਾ ਦੇ, ਤੇਰੇ ਜਾਣ ਤੋਂ ਬਾਅਦ ਐਵੇਂ ਅਸੀਂ ਦੋਵੇਂ ਭਰਾ ਆਪਸ 'ਚ ਲੜਦੇ ਫਿਰਾਂਗੇ ਕਿ ਨਹੀਂ ਲਾਲੀ, ਕੀ ਕਹਿਣਾ? ਹਾਂ ਹਾਂ ਬਾਈ, ਸਹੀ ਕਹਿਣਾ ਤੂੰ। ਬਾਪੂ, ਜ਼ਮੀਨ ਸਾਡੇ ਨਾਂ ਕਰਾ ਦੇ, ਨਾਲੇ ਸਾਡੇ ਹੁੰਦਿਆਂ ਆਪਣੀ ਜ਼ਮੀਨ 'ਚ ਕੋਈ ਸਾਲਾ ਹੋਰ ਹਲ ਚਲਾਵੇ। ਨਾ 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 ਬਾਪੂ, ਤੂੰ ਜ਼ਮੀਨ ਸਾਡੇ ਨਾਂ ਕਰਾ ਦੇ। ਸਾਡੇ ਦੋਹਾਂ ਭਰਾਵਾਂ ਦੀਆਂ ਗੱਲਾਂ 'ਚੋਂ ਮੇਰੀ ਬੇਬੇ ਨੂੰ ਇੱਕ ਆਸ ਦੀ ਕਿਰਨ ਜਾਗੀ। ਮੇਰੀ ਬੇਬੇ ਬਾਪੂ ਨੂੰ ਆਖਣ ਲੱਗੀ, ਵੇ ਕਰਮਾਂ ਵਾਲਿਆ, ਵੇ ਪੁੱਤ ਸਹੀ ਕਹਿੰਦੇ ਨੇ, ਕਰਾ ਦੇ ਇਹਨਾਂ ਦੇ ਨਾਂ ਜ਼ਮੀਨ। ਵੇ ਇਹ ਜੇ ਖੇਤੀ ਕਰਨਗੇ, ਇਹਨਾਂ ਦਾ ਆ ਟੁੱਟ ਪੈਣੇ ਦਾ ਮਗਜ ਕਿਸੇ ਹੋਰ ਬੰਨੇ ਲੱਗੂਗਾ, ਤਾਂ ਕੀ ਪਤਾ ਜਿਹੜਾ ਕੋਹੜ ਜ਼ਹਿਰ ਉਹਦਾ ਇਹਨਾਂ ਨੂੰ ਨਸ਼ੇ ਦਾ ਲੱਗਿਆ ਉਹ ਛੁੱਟ ਹੀ ਜਾਵੇ। ਕਰਾ ਦੇ ਕਰਮਾਂ ਵਾਲਿਆ, ਜ਼ਮੀਨ ਪੁੱਤਾਂ ਦੇ ਨਾਂ ਕਰਾ ਦੇ, ਕਰਾ ਦੇ। ਬੇਬੇ ਦੀਆਂ ਗੱਲਾਂ ਚ ਆ ਕੇ ਬਾਪੂ ਨੇ ਜ਼ਮੀਨ ਸਾਡੇ ਨਾਂ ਕਰਾ ਦਿੱਤੀ। ਹੁਣ ਇੱਧਰ ਜ਼ਮੀਨ ਸਾਡੇ ਨਾਂ ਹੁੰਦਿਆਂ ਹੀ ਸਾਡੇ ਪਿੰਡ ਵਾਲੇ ਕਰਨੈਲ ਵੈਲੀ ਦੇ ਗੇੜੇ ਸਾਡੇ ਘਰ ਵੱਧ ਗਏ। ਉਹ ਹੁਣ ਨਿੱਤ ਉਹਨੇ ਸਾਡੇ ਨਾਲ ਮੇਲ ਜੋਲ ਵਧਾ ਲਿਆ ਸੀ। ਹੁਣ ਜਦੋਂ ਕਦੇ ਵੀ ਮੈਨੂੰ ਵੀ ਨਸ਼ੇ ਦੀ ਲੋੜ ਹੁੰਦੀ ਤਾਂ ਮੈਂ ਸਾਡੇ ਪਿੰਡ ਵਾਲੇ ਕਰਨੈਲ ਵੈਲੀ ਕੋਲ ਜਾਂਦਾ। ਬਾਈ, ਬਾਈ ਸਮਾਨ ਦੇ ਦੇ ਯਾਰ, ਬਾਈ ਮੇਰੀ ਜਾਨ ਨਿਕਲੀ ਜਾਂਦੀ ਆ, ਬਾਈ ਮੈਂ ਕੀ ਕਰਾਂ, ਬਾਈ ਲੱਤਾਂ ਟੁੱਟੀ ਜਾਂਦੀਆਂ, ਬਾਈ, ਬਾਈ ਹੀਲਾ ਕਰ ਕੋਈ, ਦੇ ਕੈੜਾ ਕਰ ਯਾਰ। ਓਏ ਗੁਰਮੇਲ, ਹਾਂ ਕਿਹੜੀ ਗੱਲ ਕਰਦਾ ਬਾਈ, ਸਮਾਨ ਚਾਹੀਦਾ ਹੈ? ਓਏ ਭੁੱਕੀ, ਅਫੀਮ, ਡੋਡੇ, ਓਏ ਦਾਰੂ ਜਿੰਨੀ ਪੀ ਲਵੇਂ, ਓਏ ਸਭ ਕੁਝ ਤੇਰੇ ਉੱਤੋਂ ਦੀ ਥੋੜੀ ਨੇ। ਨਾਲੇ ਬਈ ਗੁਰਮੇਲ ਸਿਆਂ, ਤੈਨੂੰ ਤਾਂ ਪਤਾ ਹੀ ਐ ਆ ਬਈ ਕਰਨੈਲ ਪੈਸੇ ਨਾਲ ਨਹੀਂ ਵਰਤਦਾ, ਓਏ ਇਹ ਤਾਂ ਇਹਨਾਂ ਯਾਰਾਂ ਨਾਲ ਵਰਤਦਾ। ਹੋ ਨਾਲੇ ਬਈ ਗੁਰਮੇਲ, ਮੇਰੇ ਹੁੰਦਿਆਂ ਟੈਨਸ਼ਨ ਨਾ ਲੈ, ਆ ਜਿੰਨਾ ਚਿਰ ਲੋਕਾਂ ਕੋਲ ਜ਼ਮੀਨ ਹੈ ਨਾ, ਕਰਨੈਲ ਬੈਲੀ ਦੀ ਜੇਬ 'ਚ ਅਫੀਮ ਹੈ। ਕੀ ਕਹਿੰਦਾ? ਓ ਚੱਲ ਗੱਲਾਂ ਨਾ ਮਾਰ, ਆ ਚੱਕ ਜਾ, ਐਸ਼ ਕਰ, ਕਰਨੈਲ ਦੇ ਹੁੰਦਿਆਂ ਐਸ਼। ਬੱਕਰੇ ਦੀ ਮਾਂ ਆਖਰ ਕਦੋਂ ਤੱਕ ਖੈਰ ਮਨਾਊਗੀ? ਕਰਨੈਲ ਵੈਲੀ ਪਹਿਲ ਪਹਿਲ ਸਾਨੂੰ ਕੋਈ ਨਾ ਨਾ ਕਰਦਾ। ਅਸੀਂ ਨਸ਼ਾ ਲੈਣ ਜਾਂਦੇ, ਸਾਨੂੰ ਗੱਫੇ ਭਰ ਕੇ ਨਸ਼ੇ ਦੇ ਦਿੰਦਾ, ਪਰ ਹੌਲੀ ਹੌਲੀ ਉਸਨੇ ਆਪਣਾ ਪੱਲਾ ਖਿੱਚਣਾ ਸ਼ੁਰੂ ਕਰ ਦਿੱਤਾ ਸੀ। ਹੁਣ ਇੱਕ ਦਿਨ ਕਰਨੈਲ ਨੇ ਸਾਨੂੰ ਧੱਕੇ ਨਾਲ ਰਾਤ ਨੂੰ ਦਾਰੂ ਪਿਆ ਕੇ ਬੇਹੋਸ਼ ਕਰਕੇ ਸਾਡੀ ਸਾਰੀ ਜ਼ਮੀਨ ਆਪਣੇ ਨਾਂ ਗਹਿਣੇ ਕਰਾ ਲਈ। ਜ਼ਮੀਨ ਗਹਿਣੇ ਹੋਣ ਦਾ ਜਦੋਂ ਸਾਨੂੰ ਸਵੇਰੇ ਉੱਠ ਕੇ ਪਤਾ ਲੱਗਾ, ਸਾਡੇ ਤੇ ਕੋਈ ਅਸਰ ਨਾ ਹੋਇਆ। ਹੋਣਾ ਵੀ ਕਿਉਂ ਸੀ, ਕਿਉਂਕਿ ਸਾਨੂੰ ਤਾਂ ਸਿਰਫ ਨਸ਼ਾ ਦਿਖਦਾ ਸੀ ਤੇ ਉਹ ਸਾਨੂੰ ਬਾਖੂਬੀ ਮਿਲ ਰਿਹਾ ਸੀ। ਦੂਜੇ ਪਾਸੇ ਮੇਰਾ ਛੋਟਾ ਭਰਾ ਲਾਲੀ, ਜਿਹੜਾ ਕਾਲਜ ਪੜ੍ਹਦਾ ਸੀ, ਕਾਲਜ ਤੋਂ ਘਰ ਆ ਗਿਆ। ਘਰ ਆ ਕੇ ਇੱਕ ਖੂੰਜੇ 'ਚ ਬੈਠਾ ਰਹਿੰਦਾ, ਰੋਟੀ ਪਾਣੀ ਖਾਣਾ ਛੱਡ ਗਿਆ। ਸਾਨੂੰ ਪਤਾ ਲੱਗਾ ਕਿ ਲਾਲੀ ਕਾਲਜ ਤੋਂ ਨਸ਼ੇ ਦੇ ਟੀਕੇ ਲਾਉਣ ਲੱਗ ਪਿਆ। ਹੁਣ ਲਾਲੀ ਨੂੰ ਜਦੋਂ ਕਦੇ ਟੀਕਾ ਲਾਉਣ ਲਈ ਨਾੜ ਨਾ ਥਾਉਂਦੀ ਤਾਂ ਲਾਲੀ ਤੜਫਣ ਲੱਗਦਾ, ਬਾਈ, ਬਾਈ ਗੁਰਮੇਲ, ਬਾਈ ਮੇਰੀ ਜਾਨ ਨਿਕਲਦੀ ਆ, ਬਾਈ, ਬਾਈ ਮੇਰੇ ਹੱਥ, ਬਾਈ, ਬਾਈ ਮੇਰੀ ਜਾਨ ਨਿਕਲਦੀ ਆ, ਬਾਈ ਮੇਰੀ ਜਾਨ ਬਚਾ ਲਾ, ਬਾਈ, ਬਾਈ ਮੇਰੀ ਜਾਨ ਬਚਾ ਲਾ, ਬਾਈ ਗੁਰਮੇਲ ਬਾਈ, ਬਾਈ ਟੀਕਾ ਲਿਆ ਦੇ ਕੋਈ।
ਹੈਲੋ।
ਨਾੜ ਕਿਉਂ ਨਹੀਂ ਲੱਭਦੀ? ਹਾਂ, ਅਸੀਂ ਲਾਲੀ ਨੂੰ ਚੁੱਕਿਆ ਤੇ ਚੁੱਕ ਕੇ ਹਸਪਤਾਲ ਲੈ ਆਏ। ਹੁਣ ਹਸਪਤਾਲ ਆ ਕੇ ਲਾਲੀ, ਡਾਕਟਰ ਨੇ ਆਖਿਆ ਕਿ ਲਾਲੀ ਨਾਮਰਦ ਹੋ ਗਿਆ, ਹੁਣ ਲਾਲੀ ਕਦੇ ਵੀ ਪਿਓ ਨਹੀਂ ਬਣ ਸਕਦਾ। ਇਹ ਗੱਲ ਸੁਣ ਕੇ ਪਤਾ ਨਹੀਂ ਮੇਰੀ ਬੇਬੇ ਨੂੰ ਕੀ ਹੋਇਆ, ਹੁਣ ਲੱਗੀ ਕਮਲੀਆਂ ਮਾਰਨ, ਹੁਣ ਲੱਗੀ ਬੌਲੀਆਂ ਮਾਰਨ। ਮੇਰਾ ਲਾਲੀ, ਮੇਰਾ ਲਾਲੀ, ਵੇ ਗੁਰਮੇਲ, ਵੇ ਆ ਟੁੱਟ ਪੈਣੇ ਦਾ ਡਾਕਟਰ ਨਾ ਝੂਠ ਬੋਲਦਾ, ਝੂਠ ਬੋਲਦਾ ਆ। ਮੇਰਾ ਲਾਲੀ ਤਾਂ ਬਿਲਕੁਲ ਠੀਕ ਹੈ ਗੁਰਮੇਲ, ਮੇਰੇ ਲਾਲੀ ਨੂੰ ਕੁਛ ਨਹੀਂ ਹੋਇਆ। ਮੇਰੇ ਲਾਲੀ ਦਾ ਮੈਂ ਵਿਆਹ ਕਰਨਾ, ਘੋੜੀ ਤੇ ਬਿਠਾਉਣਾ, ਮੇਰੇ ਲਾਲੀ ਦੇ ਨਿਆਣੇ ਮੇਰੇ ਹੱਥੀਂ ਖੇਡਣਗੇ। ਗੁਰਮੇਲ, ਕੁਛ ਨਹੀਂ ਹੋਇਆ। ਆ ਡਾਕਟਰ ਝੂਠ ਬੋਲਦਾ, ਝੂਠ ਬੋਲਦਾ ਗੁਰਮੇਲ, ਡਾਕਟਰ ਝੂਠ ਬੋਲਦਾ ਗੁਰਮੇਲ, ਡਾਕਟਰ ਝੂਠ ਬੋਲਦਾ ਗੁਰਮੇਲ, ਡਾਕਟਰ ਝੂਠ ਬੋਲਦਾ, ਝੂਠ ਬੋਲਦਾ ਗੁਰਮੇਲ, ਡਾਕਟਰ ਝੂਠ ਬੋਲਦਾ। ਬੇਬੇ, ਬੇਬੇ ਉੱਠ, ਬੇਬੇ, ਬੇਬੇ ਉੱਠ। ਹਾਂ ਬੇਬੇ, ਹਾਂ, ਡਾਕਟਰ ਝੂਠ ਬੋਲਦਾ ਬੇਬੇ, ਬੇਬੇ ਲਾਲੀ ਠੀਕ ਹੈ ਬੇਬੇ ਉੱਠ ਬੇਬੇ, ਬੇਬੇ ਉੱਠ। ਲਾਲੀ ਦੇ ਨਾਮਰਦ ਹੋਣ ਦੀ ਗੱਲ ਬੇਬੇ ਨਾ ਸਹਾਰਦੀ ਹੋਈ ਸਾਨੂੰ ਛੱਡ ਕੇ ਚਲੀ ਗਈ। ਹੁਣ ਬੇਬੇ ਦੇ ਜਾਣ ਤੋਂ ਬਾਅਦ ਬਾਪੂ ਗੁੰਮਸੁੰਮ ਰਹਿਣ ਲੱਗ ਪਿਆ। ਉਹਨੇ ਸਾਨੂੰ ਰੋਕਣਾ ਟੋਕਣਾ ਬੰਦ ਕਰ ਦਿੱਤਾ। ਅਸੀਂ ਕਿੱਥੇ ਜਾਂਦੇ ਹਾਂ, ਕਿੱਥੋਂ ਆਉਣੇ ਆ, ਉਹ ਸਾਨੂੰ ਕਦੇ ਕੁਛ ਨਾ ਪੁੱਛਦਾ। ਤੇ ਹੁਣ ਦੂਜੇ ਪਾਸੇ ਕਰਨੈਲ ਵੈਲੀ ਨਾਲ ਕੀਤੇ ਹੋਏ ਕੌਲ ਦੀ ਤਰੀਕ ਵੀ ਨੇੜੇ ਆ ਗਈ ਸੀ। ਹੁਣ ਕਰਨੈਲ ਵੈਲੀ ਨਿੱਤ ਸਾਡੇ ਘਰੇ ਆਉਂਦਾ ਤੇ ਬਾਪੂ ਨੂੰ ਤਾਣੇ ਮਿਹਣੇ ਦੇ ਕੇ ਚਲਾ ਜਾਂਦਾ। ਹਾਂ ਦੇਖ ਬਈ ਪੰਜਾਬ ਸਿਆਂ, ਆ ਗੱਲ ਸੁਣ ਮੇਰੀ ਕੰਨ ਖੋਲ ਕੇ, ਤੁਹਾਡੇ ਘਰ ਤਾਂ ਬਾਈ ਮੈਨੂੰ ਆਉਣ ਦੀ ਕੋਈ ਲੋੜ ਨਹੀਂ ਸੀ, ਜੇ ਮੈਨੂੰ ਮੇਰੇ ਪੈਸਿਆਂ ਦਾ ਅੱਗਿਓਂ ਕੁਛ ਬਣਦਾ ਦੀਂਦਾ। ਓਏ ਮੈਨੂੰ ਮੇਰੇ ਪੈਸਿਆਂ ਦਾ ਬਣਦਾ ਨਹੀਂ ਦੀਂਦਾ ਕੁਛ। ਨਾਲੇ ਵੀ ਪੰਜਾਬ ਸਿਆਂ, ਮੈਂ ਨਹੀਂ ਚਾਹੁੰਦਾ ਕਿ ਮੇਰੇ ਹੁੰਦਿਆਂ ਆਪਣੇ ਪਿੰਡ 'ਚ ਪੁਲਿਸ ਆਵੇ। ਓਏ ਤੈਨੂੰ ਥਾਣੇ ਕਚਹਿਰੀਆਂ ਦੇ ਧੱਕੇ ਖਾਣੇ ਪੈਣ, ਹੈਂ? ਓਏ ਇੱਥੇ ਹੀ ਗੱਲ ਨਿਬੇੜ ਲੈਂਦੇ ਆ। ਮੈਂ ਜਾਨਾ ਸ਼ਹਿਰ, ਪਟਵਾਰੀ ਨੂੰ ਲੈ ਕੇ ਆਉਣਾ, ਤੂੰ ਗੁੱਠਾ ਲਾਉਣ ਦੀ ਤਿਆਰੀ ਕਰ, ਹੈਂ? ਕਰਨੈਲ ਵੈਲੀ ਚਲਾ ਗਿਆ ਪਟਵਾਰੀ ਨੂੰ ਲੈਣ। ਬਾਪੂ ਨੇ ਵੀ ਇੱਕ ਦਿਨ ਅੱਕ ਕੇ ਕਰਨੈਲ ਨੂੰ ਕਹਿ ਹੀ ਦਿੱਤਾ ਸੀ, ਓਏ ਜਾ, ਓਏ ਜਾ ਕਰਨੈਲਿਆ ਜਾ, ਓਏ ਕਰਾ ਲੈ ਨਾ ਜ਼ਮੀਨ।
ਟਾਈਮ ਤੇ ਪਿੱਛੇ ਆਇਆ।
ਨਾਲੇ ਹੁਣ ਹੋਰ ਹੈ ਹੀ ਕੀ ਆ, ਮੇਰੇ ਕਪੁੱਤਾਂ ਨੇ ਤਾਂ ਆਪਣੀ ਜ਼ਮੀਨ ਵੀ ਨਹੀਂ ਸੰਭਾਲੀ। ਓਏ ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਐ, ਮਾਂ ਹੁੰਦੀ ਐ ਜ਼ਮੀਨ ਤਾਂ ਜੱਟ ਦੀ। ਓਏ ਰੱਬਾ, ਓਏ ਰੱਬਾ, ਇਹਨਾਂ ਦੋ ਕਪੁੱਤਾਂ ਨਾਲੋਂ ਮੈਨੂੰ ਇੱਕ ਧੀ ਦੇ ਦਿੰਦਾ, ਓਏ ਘੱਟੋ ਘੱਟ ਮੇਰਾ ਦੁੱਖ ਤਾਂ ਵੰਡਾਉਂਦੀ, ਮੇਰਾ ਦੁੱਖ ਤਾਂ ਵੰਡਾਉਂਦੀ, ਮੇਰਾ ਦੁੱਖ ਤਾਂ ਵੰਡਾਉਂਦੀ। ਹੁਣ ਕਰਨੈਲ ਦੇ ਪਟਵਾਰੀ ਨੂੰ ਲੈ ਕੇ ਆਉਣ ਦੀ ਖਬਰ ਜਿਉਂ ਹੀ ਮੇਰੇ ਤੇ ਲਾਲੀ ਦੇ ਕੰਨੀ ਪਈ ਤਾਂ ਸਾਨੂੰ ਲੱਗਿਆ ਜੋ ਧਰਤੀ ਪਾੜ ਗਈ ਹੋਵੇ, ਅਸਮਾਨ ਸਾਡੇ ਸਿਰ ਤੇ ਆ ਡਿੱਗਿਆ ਹੋਵੇ। ਮੈਂ ਲਾਲੀ ਨੂੰ ਕਿਹਾ, ਓਏ ਲਾਲੀ ਸਾਲਿਆ ਕੁਛ ਕਰ, ਓਏ ਉਹ ਕਰਨੈਲ ਗਿਆ ਪਟਵਾਰੀ ਨੂੰ ਲੈਣ ਤੇ ਲੈ ਕੇ ਆਉਂਦਾ ਹੀ ਹੋਊਗਾ, ਉਹ ਕੱਲ ਜ਼ਮੀਨ ਜਾਊਗੀ ਸਾਲਿਆ ਆਪਣੇ ਹੱਥੋਂ। ਹਾਂ ਲਾਲੀ ਵਿਚਾਰਾ ਕੀ ਕਰਨ ਲੱਗਿਆ ਕਰਦਾ, ਲਾਲੀ ਲੱਗਿਆ ਉੱਚੀ ਉੱਚੀ ਰੋਣ, ਬਾਈ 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 ਜ਼ਮੀਨ ਜਾਊਗੀ ਆਪਣੇ ਹੱਥੋਂ, ਬਾਈ ਬਾਈ ਜ਼ਮੀਨ ਬਚਾ ਲਾ। ਨਾਲੇ ਬਾਈ ਜੇ ਜ਼ਮੀਨ ਜਾਣ ਤੋਂ ਬਾਅਦ ਬਾਪੂ ਨੂੰ ਕੁਝ ਹੋ ਗਿਆ, ਨਹੀਂ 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 ਬਾਈ, ਨਹੀਂ ਬਾਈ, ਤੂੰ ਜ਼ਮੀਨ ਬਚਾ ਲਾ, ਜ਼ਮੀਨ ਨਹੀਂ ਜਾਣ ਦੇਣੀ ਬਾਈ, ਬਾਈ ਜ਼ਮੀਨ ਬਚਾ ਲਾ ਬਾਈ। ਓ ਲਾਲੀ ਤੂੰ ਤਾਂ ਸਾਲਿਆ ਜਨਾਨੀਆਂ ਵਾਂਗੂ ਰੋਣ ਲੱਗ ਪਿਆ। ਓਏ ਉੱਠ, ਮਰਦ ਬਣ ਮਰਦ, ਹੋ ਜੇ ਕਹੇ ਤਾਂ ਸਾਲੇ ਕਰਨੈਲ ਵੈਲੀ ਦਾ ਕੰਡਾ ਕੱਢ ਦਈਏ। ਮੈਂ ਤੇ ਲਾਲੀ ਕਰਨੈਲ ਵੈਲੀ ਨੂੰ ਮਾਰਨ ਦੀਆਂ ਸਕੀਮਾਂ ਬਣਾਉਣ ਲੱਗ ਪਏ। ਘਰ 'ਚ ਦਾਰੂ ਕੱਢੀ ਹੋਈ ਦਾਰੂ ਦੀ ਬੋਤਲ ਚੱਕੀ, ਗੜ ਗੜ ਕਰਕੇ ਮੈਂ ਪੀ ਗਿਆ ਤੇ ਅੱਧੀ ਲਾਲੀ ਨੂੰ ਫੜਾ ਦਿੱਤੀ।
ਘਰ 'ਚ ਗੜਾਸਾ ਤੇ ਕਿਰਪਾਨ ਵੀ ਚੱਕ ਲਏ। ਗੜਾਸਾ ਮੈਂ ਲਾਲੇ ਨੂੰ ਦੇ ਦਿੱਤਾ, ਕਿਰਪਾਨ ਮੈਂ ਆਪ ਚੱਕ ਲਈ। ਹੁਣ ਮੇਰੀ ਪੂਰੀ ਨਜ਼ਰ ਘਰ ਦੇ ਬੂਹੇ ਵੱਲ ਸੀ। ਜਦੋਂ ਹੀ ਘਰ ਦਾ ਗੇਟ ਖੜਕਿਆ, ਜਦੋਂ ਹੀ ਘਰ ਦਾ ਗੇਟ ਖੜਕਿਆ, ਏ ਆ ਸੀ, ਆ ਪਿਆ ਓਏ ਵੱਡਾ ਬੈਲੀ ਵੱਢਿਆ, ਆ ਪਿਆ ਬੈਲੀ ਵੱਡਾ ਬਣਦਾ ਸੀ ਕਰਨੈਲ। ਓਏ ਬਾਈ ਓਏ, ਓਏ ਬਾਈ ਓਏ, ਇਹ ਤਾਂ ਬਾਪੂ ਸੀ ਓਏ। ਬਾਪੂ, ਬਾਪੂ ਉੱਠ ਬਾਪੂ, ਬਾਪੂ। ਅਸੀਂ ਬਾਪੂ ਪੰਜਾਬ ਸਿੰਘ ਨੂੰ ਚੁੱਕਿਆ ਤੇ ਹਸਪਤਾਲ ਲੈ ਆਏ। ਹੁਣ ਹਸਪਤਾਲ ਇੱਕ ਕਮਰੇ 'ਚ ਪਿਆ ਬਾਪੂ ਪੰਜਾਬ ਸਿੰਘ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੈ ਤੇ ਮੈਂ ਹਸਪਤਾਲ ਦੀਆਂ ਪੌੜੀਆਂ 'ਚ ਬੈਠਾ ਆਪਣੇ ਉਹਨਾਂ ਕਰਮਾਂ ਨੂੰ ਕੋਸ ਰਿਹਾ ਜਿਹੜੇ ਮੈਂ ਆਪਣੇ ਇਹਨਾਂ ਹੱਥੀਂ ਕੀਤੇ ਨੇ। ਹੋਰ ਮੈਂ ਕਰ ਵੀ ਕੀ ਸਕਦਾ ਸੀ? ਪਰ ਹਾਂ, ਤੁਸੀਂ ਸਾਰੇ ਯਾਦ ਰੱਖੋ, ਯਾਦ ਰੱਖੋ ਤੁਸੀਂ ਸਾਰੇ ਕਿ ਬਾਪੂ ਪੰਜਾਬ ਸਿੰਘ ਸਾਡੀ ਪੰਜ ਦਰਿਆਵਾਂ ਦੀ ਧਰਤੀ ਹਜੇ ਜ਼ਖਮੀ ਹੋਇਆ ਹੈ, ਮਰਿਆ ਨਹੀਂ। ਜੇ ਆਪਾਂ ਸਾਰੇ ਮਿਲ ਕੇ ਹੰਭਲਾ ਮਾਰੀਏ, ਹਿੰਮਤ ਕਰੀਏ, ਤਾਂ ਬਾਪੂ ਪੰਜਾਬ ਸਿੰਘ ਨੂੰ ਬਚਾਇਆ ਜਾ ਸਕਦਾ ਹੈ। ਅਜੇ ਨਾ ਆਈ ਮੰਜ਼ਿਲ ਤੇਰੀ, ਅਜੇ ਵਡੇਰਾ ਪਾੜਾ ਏ, ਹਿੰਮਤ ਕਰ ਅਲਬੇਲੇ ਰਾਹੀ, ਅਜੇ ਹਨੇਰਾ ਗਾੜ੍ਹਾ ਏ। ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਇਹ ਸੀ ਨਾਟਕ ਸੁਲਗਦੀ ਧਰਤੀ।